ਭੇਡਾਂ ਵਧੀਆ ਸੀ ਪਹਿਲਾਂ ਕਿ ਹੁਣ ਬੱਕਰੀਆਂ ਵਧੀਆ ਲੱਗਦੀਆਂ ਨੇ?
ਬੱਕਰੀਆਂ ਹੀ ਵਧੀਆ ਨੇ ਯਾਰ, ਭੇਡਾਂ ਮਗਰ ਤਾਂ ਮੁੰਡਾ ਖੁੰਡਾ ਤੁਰਦਾ ਹੁੰਦਾ, ਭੇਡਾਂ ਦਾ ਗਿੱਟੇ ਕਢਾਉਂਦੇ ਨੇ ਆਥਣ ਨੂੰ।
ਅੱਛਾ, ਠੀਕ ਆ।
ਅਗਲਾ ਕਹਿੰਦਾ ਨਹੀਂ ਖੰਦੇ ਨਾਲੋਂ ਬੱਗ ਸਕਾਲਾ ਫਾਹੇ ਦਿੱਤਾ ਇੱਜੜ ਵਾਲਾ।
ਓਏ ਸਰਦਾਰੀ ਆ, ਓਏ ਸਰਦਾਰੀ ਕੰਮ ਆ, ਉਰੇ ਥੋੜਾ।
ਹੁਣ 20 ਐਤਕੀ ਸੂ ਪੈਣਗੀਆਂ, ਰੱਬ ਰੱਖੇ ਤੰਦਰੁਸਤੀ।
ਹੂੰ।
ਚਾੜਦੇ ਗੁੱਲਾਂ ਤੇ ਬੱਕਰੀ ਦੇਖ ਲਈ, ਬਹੁਤ ਬੱਕਰੀਆਂ ਤਕੜੀਆਂ ਤੀਆਂ, ਚੂੜ ਵਾਲੀਆਂ ਵਰਗੀਆਂ ਕਿਤੇ ਘਰ ਘਰ ਨਹੀਂ ਪਈਆਂ।
ਹੁਣ ਨਹੀਂ ਹੈਗਾ ਨਾ ਅਸਲਾ ਉਹ।
ਹੁਣ ਤਾਂ ਮੈਂ ਕਹਿੰਦਾ ਕਿਸੇ ਕੋ ਹੈ ਨਹੀਂ, ਬੂੜ ਵਾਲਿਆਂ ਕੋ ਤੀ, ਰੱਬੋ ਵਾਲਿਆਂ ਕੋ ਤੀ, ਰਾਣੇ ਕੋ ਤੀ, ਇਹਨਾਂ ਕੋ ਸਾਰਾ ਅਸਲਾ ਚੂੜ ਵਾਲਾ ਹੀ ਸੀ।
ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਸਾਡੇ ਲਵੇ ਚੂੜ ਵਾਲੀਆਂ ਬੱਕਰੀਆਂ ਨੇ ਹਨਾ
ਹਾਂ, ਚੂੜ ਵਾਲੀਆਂ ਹੀ ਨੇ। ਹਾਂ, ਆਹਾ ਆ ਦੋਏ
ਇਹ, ਫਿਰ ਉਹ ਕਿਵੇਂ ਆਈਆਂ ਚੂੜ ਵਾਲੀਆਂ ਤੁਹਾਡੇ ਲਵੇ?
ਚੂੜ ਉਹਨਾਂ ਕੋ ਚੂੜ ਵਾਲੀਆਂ ਤੇ ਜਾਗਰ ਕਿਆਂ ਨੇ ਦਿੱਤੀਆਂ ਨੇ।
ਅੱਛਾ, ਠੀਕ ਆ।
ਹਾਂ, ਉਹਨਾਂ ਨੇ ਦਿੱਤੀਆਂ ਨੇ, ਉਹਨਾਂ ਦੇ ਰਵੇ ਦੀਆਂ ਹੀ ਨੇ।
ਉਹ ਚ ਚੂੜ ਵਾਲੀਆਂ ਬੱਕਰੀਆਂ 'ਚ ਕੀ ਖਾਸੀਅਤ ਸੀ ਜੀ ਇਹੀ ਜੀ?
ਇਹਨਾਂ ਦਾ ਤਾਂ ਪਿੱਛਾ ਹੈ ਜਿਹਾ, ਕੱਤੇ 'ਚ ਜਾ ਕੇ ਨਾ ਕੱਤੇ ਦੀ ਸੂਈ ਕੱਤੇ ਨੂੰ ਸੱਜਰ ਬਣ ਕੇ ਖੜ ਜਾਂਦੀ ਆ।
ਸਹੀ ਗੱਲ ਆ।
ਹਾਂ, ਲੰਬਾ ਟਾਈਮ ਦੁੱਧ ਦੇ ਦਿੰਦੀਆਂ ਨੇ ਇਹ।
ਅੱਛਾ, ਵੀ ਦੁੱਧ ਲੰਮਾ ਟਾਈਮ ਦਿੰਦੀਆਂ ਨੇ। ਠੀਕ ਆ ਜੀ।
ਹਾਂ, ਤਾਰੀ ਦੇਖ ਲੈਂਦੇ ਆ ਸਾਲੇ ਨੂੰ ਚੂੜ ਦਾ ਪਿੰਡ ਕਿਹੜਾ ਯਾਰ, ਅੰਮ੍ਰਿਤਸਰ ਦੇ ਬਾਰਡਰ ਕੋਲ ਨੂੰ ਆ, ਹੋ ਜਾਂਗੇ ਪਰੇ ਨੂੰ,
ਕੀ ਲੈ ਲੈਂਦਾ ਹਨਾ। ਹੂੰ।
ਹਾਂ,
ਹੋ ਜਾਂਗੇ ਪਰੇ ਨੂੰ, ਦੇਖੀ ਜਾਊ।
ਅੱਛਾ, ਉਹਨੇ ਪਿੰਡ ਦੱਸਿਆ ਨਹੀਂ ਤੁਹਾਨੂੰ ਹਜੇ ਤੱਕ?
ਪਿੰਡ ਨਹੀਂ ਦੱਸਿਆ, ਬਹੁਤ ਹਰਾਮੀ ਤੇ ਇੰਨਾ ਕੁ ਤੀਹਾ ਨਿੱਕਾ ਜਿਹਾ,
ਨਹੀਂ ਪਿੰਡ ਨਹੀਂ ਦੱਸਿਆ, ਪਿੰਡ ਦਾ ਜਾਗਰ
ਅੱਛਾ, ਚੂੜ ਨੇ ਪਿੰਡ ਨਹੀਂ ਦੱਸਿਆ ਤੁਹਾਨੂੰ ਹੈ ਵੀ ਕਿੱਥੋਂ ਬੰਦਾ ਕਿਹਾ ਜਿਹਾ ਸੀ ਉਹ ਸੁਭਾਅ ਦਾ?
ਪਿੰਡ ਨਹੀਂ ਦੱਸਿਆ, ਪਿੰਡ ਨਹੀਂ ਦੱਸਿਆ ਚੂੜ ਨੇ। ਬੰਦਾ ਤਾਂ ਛੋਟਾ ਜਿਹਾ ਹੀ ਸੀ, ਛੋਟਾ ਜਿਹਾ ਸੀ, ਮੇਰੇ ਕੋਲ ਖੜਾ ਤਾਂ ਬੁੱਕਲ 'ਚ ਆ ਜਾਂਦਾ ਸੀ।
ਬੰਦਾ ਤਾਂ ਕੁਝ ਵੀ ਨਹੀਂ ਸੀ ਉਹ।
ਬੱਕਰੀਆਂ ਕਿਵੇਂ ਵੱਡੀਆਂ ਹੁੰਦੀਆਂ ਸੀ ਕਿ ਅਹੀਆਂ ਜਿਹੀਆਂ ਹੁੰਦੀਆਂ?
ਬੱਕਰੀਆਂ ਤਾਂ ਉਹਦੇ ਕੋਲੇ ਜੇ ਆਹ ਬੱਕਰੀ ਆ ਜਿਹੜੀ ਐਨੇ ਇੰਨੀਆਂ ਕੁ
ਹਾਂ,
ਐ ਸੀ ਬਸ ਆ ਬੂਰ ਗੰਨੀ ਵਰਗੀਆਂ।
ਹੁੰਦੀਆਂ ਤੀਆਂ, ਕੁੜੀ ਚੋਦ ਦੀਆਂ ਕੱਤੇ ਦੀਆਂ ਸੂਈਆਂ ਆਈਆਂ ਬੱਕਰੀਆਂ ਕੱਤੇ ਜਾ ਕੇ ਸੱਜਣਾ ਬਣ ਜਾਂਦੀਆਂ ਤੀਆਂ ਐਨਾ।
ਬਸ ਆ। ਅੱਛਾ, ਦੁੱਧ
ਦੁੱਧ ਲੰਬਾ ਟਾਈਮ ਦਿੰਦੇ ਆ।
ਹਾਂ, ਦੁੱਧ ਲੰਬਾ ਟਾਈਮ ਦੇ।
ਲੰਮਾ ਟਾਈਮ ਚੱਲਦੀਆਂ ਸੀ ਫਿਰ ਉਹ ਅਸਲ ਬਰੀਡ ਤਾਂ ਉਹੀ ਹੈ ਨਾ।
ਓਏ ਹੁਣ ਦਿੰਦੀਆਂ ਨਹੀਂ ਬੱਕਰੀਆਂ, ਸਹੀ ਗਈ ਆ ਬੰਦੇ ਨੇ ਦੁੱਧ ਨਹੀਂ ਦਿੰਦੀਆਂ ਹੁਣ ਬੱਕਰੀਆਂ, ਦੋ ਦੋ ਮਹੀਨੇ ਦੁੱਧ ਦਿੰਦੀਆਂ ਨੇ ਯਾਰ ਇਹ ਬੱਕਰੀਆਂ।
ਹਾਂ,
ਹਾਂ, ਇਹ ਕੋਈ ਗੱਲ ਆ ਬੱਕਰੀਆਂ ਦੀ,
ਬੱਕਰੀਆਂ ਵੀ ਜਿਹੜਾ ਲੰਮਾ ਟਾਈਮ ਚੱਲੇ
ਹਾਂ, ਉਹੀ ਜਾਤ ਆ ਬੱਕਰੀ, ਉਹੀ
ਉਹੀ
ਉਹੀ ਜਾਤ ਆ ਹੈ।
ਮੈਂ ਦੀ ਵੀ ਉਹੀ ਡੰਗਰ ਦੀ ਜਾਤ
ਜਾਤ ਆ।
ਹੂੰ,
ਵਧੀਆ।
ਹਾਂ,
ਵੀ ਬੱਕਰੀ ਜਾਂ ਮੱਝ ਗਾਂ ਉਹੀ ਹੈ ਜਿਹੜਾ ਲੰਮਾ ਟਾਈਮ ਦੁੱਧ ਦੇਵੇ ਹੈ।
ਹਾਂ, ਉਹੀ ਜਾਤ ਵਧੀਆ ਬੱਕਰੀ।
ਹੂੰ ਹੂੰ, ਠੀਕ ਹੈ।
ਨਹੀਂ ਆ ਹੁਣ ਜਿਵੇਂ ਦਾਣਾ ਪਤਾ ਜੇ ਲੰਬੀਆਂ ਨਾ ਤੇ ਚੰਮ ਚੜ ਜਾਣਾ ਸੀ ਆ ਬੱਟਾਂ ਦੇ ਮਰ ਜਾਂਦੀਆਂ ਬਿਮਾਰ, ਇਹਦਾ ਬੱਕਰਾ ਹੋ ਜਾਂਦੀਆਂ।
ਚਲ ਆ ਬੱਕਰੀ ਨੇ ਆਏ ਪੱਠਾਂ ਦੇਤੀਆਂ, ਬੱਕਰਾ ਗਲਤ ਪੈ ਗਿਆ ਤਾਰੀ, ਬੱਕਰਾ ਗਲਤ ਪੈ ਗਿਆ, ਬੜੀ ਪੱਠ ਦੀਆਂ ਪੱਠਾਂ ਨੇ ਆ ਦੋਏ।
ਇਹਦਾ ਕਿੰਨਾ ਫਰਕ ਪਾ ਗਿਆ ਬੱਕਰੇ ਨੂੰ।
ਆਹਾ ਇਹ ਆਹਾ ਦੋਏ ਲੈ ਸਕੀਆਂ ਭੈਣਾਂ ਨੇ, ਬੱਕਰਾ ਸਾਲਾ ਸੁੱਟੜ ਜਾ ਛੱਡ ਬੈਠੇ।
ਅੱਛਾ,
ਉਹਦੇ ਲਵੇ ਨਹੀਂ ਲੱਗੀਆਂ।
ਹਾਂ।
ਉਹ ਵੀ ਇੰਨਾ ਫਰਕ ਪਾ ਗਿਆ
ਹਾਂ, ਆਹ ਪੱਠ ਤਾਂ ਜੇ ਕੋਈ ਲੋਟ ਆ ਤਾਂ ਜਮਾਂ ਹੀ ਗਾਲਤੀ।
ਜਮਾਂ ਹੀ ਤਾਹਾਂ ਨੂੰ ਕਰ ਗਈ ਸੀ।
ਹੂੰ, ਤੇ ਇਹਨਾਂ ਦੇ ਸਿੰਗ ਫਰਾਈ ਨਾਲ ਹੀ ਮੁੜ ਜਾਂਦੇ ਹੈ।
ਹਾਂ, ਇਹਨਾਂ ਦੇ ਤਾਂ ਨਾਲ ਹੀ ਮੁੜ ਜਾਂਦੇ ਤੇ ਆਏ ਆ ਫੇਰ ਵੀ ਅਸਲੇ ਤੇ ਚਲੀ ਗਈ ਆਪਣੀ ਮਾਂ ਤੇ ਇਹ।
ਆਹੋ, ਮਾਰ ਗਈ ਮਾਰ ਗਈ, ਗੱਲ ਤਾਂ ਨਹੀਂ ਸਹੀ ਆ।
ਮਾਂ ਤੇ ਬਾਗੀ। ਹਾਂ,
ਹਾਂ
ਓਏ ਹੈ ਨਹੀਂ ਲੋਕਾਂ ਕੋਲੇ ਜੱਤ ਹੀ ਨਹੀਂ ਕਹਿੰਦਾ, ਝੂਠ ਵੱਢੀ ਜਾਂਦੇ ਚੱਜ ਰਾਤ ਨੇ ਲਿਆ ਲਿਓ ਕੇ ਕਾਹਨੂੰ ਗੱਲਾਂ ਨੇ, ਗੱਲ
ਹਾਂ, ਝੂਠ ਵੱਢੀ ਜਾਂਦੇ ਨੇ, ਅਸਲੇ ਨਹੀਂ ਹੈਗੇ।
ਅੱਛਾ, ਠੀਕ।
ਤਾਂ ਸਹੀ।
ਅਸਲਾ ਨਸਰਾਲੀ ਵਾਲਿਆਂ ਕੋ ਹੈਗਾ, ਖਾਨੀ ਕਿੱਥੋਂ ਆਇਆ।
ਓਏ ਉਹ ਇੱਥੋਂ ਹੀ ਗਈਆਂ ਨੇ, ਉਹ ਲੈਣੋਂ ਗਈਆਂ ਨੇ ਬੱਕਰੀਆਂ।
ਆਹਾ ਬੱਕਰੀ ਉਹਨਾਂ ਦੇ ਆਈ ਹੋਈ ਆ, ਆਹ ਚਿਤਲੀ ਉਹਨਾਂ ਦੇ ਆਈ ਹੋਈ ਆ।
ਹੂੰ, ਆਹਾ,
ਇੱਕ ਬੱਕਰੀ ਮਰ ਗਈ।
ਇੱਕ ਮਰ ਗਿਆ ਚਿਤਲੀ ਨੇ, ਦੋਏ ਪੱਠਾਂ ਉਹ ਹੁਣ ਨਵੀਆਂ ਹੋਈ ਆ, ਇੱਕ ਹੋਈ ਆ, ਇੱਕ ਹੋਈ ਨਹੀਂ ਅਜੇ।
ਠੀਕ ਹੈ।
ਆ ਜਨਵਰੀ ਦੀਆਂ ਸੂਈਆਂ ਨੇ ਇਹ, ਹਲੇ ਵੀ ਦੁੱਧ ਨੂੰ
ਬੱਕਰੀਆਂ ਚੰਗੀਆਂ ਤੇ ਇਹ
ਆ ਲਾਲ ਜੀ ਬੱਕਰੀ।
ਵਧੀਆ।
ਇਹ ਇਹਦੀ ਆ ਚਿਤਲੀ ਦੀ ਹੋਈ।
ਅੱਛਾ, ਇਹਦੀ ਆ।
ਇਹਦੀਆਂ ਦੋ ਹੀ ਪੱਠਾਂ ਨੇ ਜੀ ਆਹ।
ਆਹਾ,
ਹਾਂ,
ਹਾਂ, ਆਹ ਤੇ ਆਹ ਇਹਦੀਆਂ ਨੇ।
ਇਹਦੀਆਂ ਨੇ।
ਇਹਦੀਆਂ ਨੇ।
ਠੀਕ ਆ, ਇਹ ਤੋਂ ਵੱਡੀਆਂ ਨੇ ਨਾ।
ਇਹ ਹਲੇ ਸੂਈਆਂ ਨਹੀਂ, ਹੁਣ ਕਰਾਈਆਂ ਨੇ, ਜਨਵਰੀ ਸੂਣਗੇ ਲੋਹੜੀ ਵਾਲੇ।
ਹੂੰ, ਉਹ ਚੰਗੀ ਆ ਬਈ ਹਨਾ, ਬਸ
ਇਹ ਬਟਾਰੀ ਵਾਲੇ ਦੀ ਨੇ
ਬਹੁਤ
ਚੰਗੀਆਂ ਨੇ।
ਇਹ
ਜਵਾਨ ਬਹੁਤ ਆ।
ਹੈਂ,
ਪਿਰਤ ਲੈ ਗਿਆ ਸੀ, ਕਢਾਣੀ ਵਾਲਾ ਬੂਟਾ ਪਿਰਤ ਲੈ ਗਿਆ ਸੀ। ਆਹ ਕਢਾਣੀ ਵਾਲਾ ਪਿਰਤ ਇਹਨਾਂ ਦਾ ਨਹੀਂ, ਕਢਾਣੀ ਵਾਲਿਆਂ ਕੋਲ ਇਹਨਾਂ ਦਾ ਸੀਗਾ, ਬਟਾਰੀ ਵਾਲਿਆਂ ਕੋਲ, ਅਮਰੀਕਾ ਵਾਲਿਆਂ ਕੋਲ ਪੂਰਾ
ਹੂੰ,
ਆਹੋ, ਹਾਂ,
ਬੱਕਰਾ। ਇਹ ਉਹ ਖਾਨਦਾਨ ਆ ਪੂਰਾ।
ਉਹ ਹੋਰ ਤਾਰੀ।
ਉਹ ਆ ਇਹ।
ਆਹ ਸ਼ੇਰਾ, ਹਾਂ, ਇਹ ਪਟਾਰੀਆਂ ਚੱਲੀਆਂ ਦੀ ਬੱਕਰੀਆਂ।
ਅੱਛਾ ਸ਼ੇਰਾ, ਠੀਕ ਹੈ। ਹੈ ਬਈ ਆਹ ਬੱਕਰੀ ਦੇਖੋ ਯਾਰ।
ਜੱਟਾਂ ਦੇ ਘਰੋਂ ਚੱਲੀਆਂ ਤੇ ਬੂਟਾ ਲੈ ਗਏ ਸਾਡੇ ਕਢਾਣੀ ਵਾਲਾ ਗੁੱਜਰ
ਹਾਂ, ਇਹ ਬੱਕਰੇ ਦੀ ਮਾਰਫਤ ਨਿਕਲੀ ਆ ਲਾਲ ਪੱਠ, ਬੱਕਰਾ ਲਾਲ।
ਅੱਛਾ, ਇਹ ਬੱਕਰਾ ਕਿਹੜਾ ਛੱਡਿਆ ਸੀ ਇਹ ਤੇ?
ਓਏ ਸਾਡੇ ਕੋਲੇ ਘਰ ਦੇ ਬੱਕਰੇ ਸੀਗੇ, ਇਹ ਬੱਕਰੀ ਅਸੀਂ
ਬੱਕਰੇ ਸੀ ਉਹਨਾਂ ਦੀਆਂ ਨੇ।
ਅੱਛਾ, ਉਹਨਾਂ ਦੀਆਂ ਨੇ।
ਰਸਰਾਲੀਓਂ ਲਿਆਂਦੀ। ਸਾਡੇ ਘਰ ਦੇ ਬੱਕਰੇ ਦੀਆਂ ਇਹਨੇ ਬੂਟਿਆ ਇਹ ਤਾਰੀ, ਆਹ ਸਾਡੇ ਘਰ ਦੇ ਦੀਆਂ ਨੇ।
ਅੱਛਾ, ਆ ਇਹਨਾਂ ਦੇ ਵੀ ਉਹ ਆਉਂਦਾ ਹਨਾ।
ਆ ਗਿਆ ਦੇਖ ਲੈ ਇਹਨਾਂ ਦੇ,
ਹੂੰ, ਇਹ ਇਹੀ ਪਛਾਣ ਆ ਇਹਨਾਂ ਦੀ ਫਿਰ।
ਇਹੀ ਪਛਾਣ ਜ਼ਿਆਦਾ ਆ ਗਿਆ ਨਾ, ਇਹਨੂੰ ਮੰਨ ਲਾ ਵੀ ਉਹੀ ਅਸਲਾ ਇਹ।
ਹੂੰ, ਆਹ ਦੇ ਤੇ ਇਹਦੇ ਵੀ ਆ ਹਨਾ।
ਹਾਂ, ਇਹ ਉਹਨਾਂ ਦੇ ਹੀ ਆਉਂਦਾ ਜਿਹੜੀਆਂ ਉਸ ਰਵੇ ਚੋਂ ਹੁੰਦੀਆਂ ਨੇ।
ਹੂੰ,
ਚਿੱਟੇ ਟੌਰੇ
ਆਹ ਹਜ਼ਾਰੇ ਵਾਲੀਆਂ ਨੇ, ਆਹ ਹਜ਼ਾਰੇ
ਹੂੰ,
ਹਜ਼ਾਰੇ ਵਾਲੇ।
ਵਾਲੀਆਂ ਨੇ ਇਹ।
ਅੱਛਾ।
ਇਹ ਚਿੱਟੇ ਟੌਰੇ ਇਹਨਾਂ ਦੇ ਭੈਣ ਚ ਉਹਦੇ ਜਾਂਦੇ ਨਹੀਂ, ਮੱਥੇ ਬੁੱਲੀਆਂ ਬੱਲੀਆਂ।
ਹਾਂ, ਇਹ ਕੰਨ ਚਿੱਟੇ ਹਜ਼ਾਰੇ ਵਾਲੀਆਂ ਦੇ ਨੇ।
ਹੂੰ, ਅੱਛਾ, ਤੇ ਹੁਣ ਫਿਰ ਬਾਬਾ ਬਰੀਡ ਫਿਰ ਵਧਾਵੋਗੇ ਕਿ ਕਿਵੇਂ ਆਹੀ ਰੱਖੋਗੇ ਹੁਣ ਬੱਕਰੀਆਂ ਦਾ ਕੰਮ?
ਵਧਾਵਾਂਗੇ ਬੱਕਰੀਆਂ, ਪੂਰੀਆਂ ਕਰਾਂਗੇ ਕੇਰਾਂ।
ਇਹ ਹੈ, ਠੀਕ ਹੈ।
ਹਾਂ, ਬੰਦਾ ਰੱਖਾਂਗੇ ਗਾਹਾਂ ਨੂੰ ਕੋਈ ਤਾਰੀ ਬੰਦਾ ਕੋਈ ਦੇਖ।
ਬੰਦਾ ਕੋਈ ਵਧੀਆ ਦੇਖ ਲੈਣਾ।
ਬੰਦਾ ਦੱਸ ਤਾਰੀ ਕੋਈ ਫਿਰ ਦੇ ਕੋਈ
ਹਾਂ,
ਹਾਂ, ਬੰਦਾ ਦੇ ਦੇਣਾ।
ਜਿਹੜੀ ਵਧੀਆ ਹੋਵੇ।
ਬਾੜ ਵਾਲਾ ਬੱਕਰੀਆਂ 40 ਰੱਖਾਂਗੇ ਕੇਰਾਂ ਤਾਰੀ ਹੁਣ।
ਹੂੰ,
ਸਹੀ ਗੱਲ ਆ।
ਅੱਛਾ, ਮੈਂ ਮੱਝਾਂ ਦਾ ਕੰਮ ਵੀ ਨਾਲ ਹੀ ਚੱਲੀ ਜਾਊ?
ਹਾਂ, ਮੱਝਾਂ ਤੇ ਤਾਂ ਹੈਗਾ ਜਵਾਨ।
ਮੁੰਡਾ ਹੈਗਾ ਹੈ,
ਹਾਂ,
ਇਹ ਜਾਰੀ ਜਾਂਦਾ ਵਧੀਆ ਸਾਂਭਦਾ ਬਾਈ।
ਠੀਕ ਹੈ।
ਸਾਂਭਦਾ ਵਧੀਆ ਮਈਆਂ,
ਹੂੰ, ਬਾਬਾ ਭੇਡਾਂ ਵਧੀਆ ਸੀ ਪਹਿਲਾਂ ਕਿ ਹੁਣ ਬੱਕਰੀਆਂ ਵਧੀਆ ਲੱਗਦੀਆਂ ਨੇ?
ਬੱਕਰੀਆਂ ਹੀ ਵਧੀਆ ਨੇ ਯਾਰ। ਭੇਡਾਂ ਮਗਰ ਤਾਂ ਮੁੰਡਾ ਖੁੰਡਾ ਤੁਰਦਾ ਹੁੰਦਾ, ਭੇਡਾਂ ਦਾ ਗਿੱਟੇ ਕਢਾਉਂਦੇ ਨੇ ਆਥਣ ਨੂੰ।
ਅੱਛਾ, ਠੀਕ ਆ।
ਅਗਲਾ ਕਹਿੰਦਾ ਨਹੀਂ ਖੰਦੇ ਨਾਲੋਂ ਬੱਗ ਸਕਾਲਾ ਫਾਹੇ ਦਿੱਤਾ ਇੱਜੜ ਵਾਲਾ।
ਇਹ ਸਰਦਾਰੀ ਆ ਓਏ, ਸਰਦਾਰੀ ਕੰਮ ਆ, ਉਰੇ ਥੋੜਾ ਖੜਦੇ ਜੀ, ਇਹਦਾ ਜਿੱਥੇ ਮਰਜ਼ੀ ਖੜਾ ਲਾ ਯਾਰ।
ਹੂੰ,
ਇਹਦਾ ਖੜੀਆਂ ਨੇ ਆ ਪਾ ਦਿਆਂਗੇ ਜੰਤਰ, ਬੈਠੀਆਂ ਨੇ ਗੱਲਾਂ
ਹਾਂ ਹਾਂ ਹਾਂ,
ਉਹ ਨਹੀਂ ਬਹਿੰਦੀਆਂ ਹੈ?
ਕਰਨੀ ਜਾਂ ਉਹ ਨਹੀਂ।
ਉਹ ਨਹੀਂ ਬਈ।
ਉਹ ਤਾਂ ਹੁਣ ਨੂੰ ਕਹਿੰਦੇ ਚੱਲ ਕਿੱਧਰ ਨੂੰ ਤੁਰ ਉੱਠ ਕੇ।
ਹਾਂ
ਅੱਛਾ,
ਭੇਡ ਤਾਂ ਔਖੀ ਆ ਚਾਰਨੀ।
ਭੇਡ ਔਖੀ ਐ ਚਾਰਨੀ, ਬੱਕਰੀ ਸੌਖੀ ਆ ਹਜੇ।
ਬੱਕਰੀ ਦਾ ਤਾਂ ਕੰਮ ਹੀ ਨਹੀਂ ਕੋਈ, ਆ ਜੰਤਰ ਖੜਾ ਵੱਢ ਕੇ ਸਿੱਟ ਦੇਣਾ, ਰੱਜ ਕੇ ਆਈਆਂ ਨੇ ਉੱਥੋਂ ਰੱਜ ਕੇ ਘਰ ਨੂੰ ਚਲੀਆਂ ਜਾਣਗੀਆਂ।
ਹਾਂ,
ਇਹਨਾਂ ਦਾ ਤਾਂ ਕੰਮ ਹੀ ਨਹੀਂ ਕੋਈ।
ਠੀਕ ਹੈ। ਤੇ ਬਾਕੀ ਹੁਣ ਇਹਨਾਂ ਦਾ ਮੇਮਣੇ ਮੂਮਣੇ ਵਧੀਆ ਵਿਕ ਜਾਂਦੇ ਹਨਾ ਜੀ?
ਘਰੇ ਦਾਣੇ ਪਾਵਾਂਗੇ। ਮੇਮਣੇ ਬਹੁਤ ਵਧੀਆ ਵਿਕਦੇ ਨੇ। ਆਹ ਹੁਣ 20 ਐਤਕੀ ਸੂ ਪੈਣਗੀਆਂ, ਰੱਬ ਰੱਖੇ ਤੰਦਰੁਸਤੀ।
ਹੂੰ,
ਚਾੜਦੇ ਆ ਗੁੱਲਾਂ ਤੇ ਬੱਕਰੀ ਦੇਖ ਲਈ।
ਇੱਕ ਗੱਲ ਦੱਸੋ ਜੀ ਲਾਸਟ ਦੇ ਵਿੱਚ ਵੀ ਜਿਹੜਾ ਤੁਸੀਂ ਬੱਕਰਾ ਰੱਖਦੇ ਹੁੰਦੇ ਸੀ ਮਾਲ ਦੇ ਵਿੱਚ ਹਨਾ,
ਫੜ। ਹਾਂ, ਬੱਕਰਾ ਹੀ ਸਟੈਂਡਰਡ ਦਾ ਰੱਖਦੇ ਰਹੇ ਆ।
ਹਾਂ, ਉਹ ਕਿਵੇਂ ਰੱਖਦੇ ਸੀ, ਕੀ ਦੇਖਦੇ ਸੀ ਉਹਦੇ ਵਿੱਚ? ਇਹ ਜਿਹਾ
ਉਹਦੀਆਂ ਸਾਰੀਆਂ ਖੂਬੀਆਂ ਤਿੰਨ ਪੁਸ਼ਤ ਤੋਂ ਬੱਕਰੀ ਦੇਖਦੇ ਸੀਗੇ ਵੀ ਇਹ
ਹਾਂ,
ਤਿੰਨ ਪੀੜ੍ਹੀਆਂ ਦੀਆਂ ਬੱਕਰੀਆਂ ਦੇਖਦੇ ਹੈ।
ਕਿਵੇਂ ਬੱਕਰੀ ਆ। ਹਾਂ, ਦੇਖਦੇ ਤੇ ਵੀ ਇਹ ਕਿਹੜੀ ਨਵੀਂ ਬੱਕਰੀ ਲੋਟ ਆਊਗੀ।
ਮਗਰਲੀ ਖਾਨਦਾਨੀ ਦੇ
ਹੁਣ ਤਾਂ ਮੈਂ ਬੱਕਰਾ ਰੱਖਦਾ ਨਹੀਂ, ਸਾਡਾ ਤਾਂ ਬੱਕਰਾ ਜਗਰਾਵਾਂ ਤੋਂ ਹੀ ਗਿਆ।
ਅੱਛਾ।
ਜਗਰਾਵਾਂ ਨੂੰ ਕਹਿੰਦਾ ਸਾਡਾ ਡਰਾਈਵਰ ਸ਼ਰਾਬੀ ਹੋ ਗਿਆ ਸੀ।
ਹੂੰ
ਅਸੀਂ ਉੱਥੇ ਸਰਪੰਚਾਂ ਦੇ ਰਾਤ ਕੱਟੀ ਸੀ। ਸਰਪੰਚ ਇੰਨੇ ਤਕੜੇ ਤੇ ਨਾ 21 ਕਿੱਲੇ ਆਲੂਆਂ ਦੇ, ਕਹਿੰਦਾ ਖੰਡੇ ਛੱਡ ਦਿਓ ਬੱਕਰੀਆਂ ਨੂੰ।
ਹੂੰ ਹੂੰ
ਆ ਕੇ ਕਹਿੰਦਾ ਕਣਕ ਦੀ ਬੋਰੀ ਵੜਤੀ ਉਹਨੇ ਦਾਤੀ ਲੈ ਕੇ, ਕਹਿੰਦਾ ਲੈ ਇੱਥੋਂ ਕਣਕ ਪਾਓ ਬੱਕਰੀਆਂ ਨੂੰ।
ਹੂੰ
ਬੱਕਰਾ ਦੱਸ ਕਹਿੰਦਾ ਕਿਹਦਾ? ਮੈਂ ਕਿਹਾ ਮੇਰਾ ਹੀ ਆ। ਕਹਿੰਦਾ ਦੱਸ ਜਾਂ ਤਾਂ ਚੜ੍ਹਦੇ ਜੇਠ ਦੇ 8 ਦਿਨ ਜਾਂ ਚੜ੍ਹਦੀ ਭਾਦੋਂ।
ਹੂੰ,
ਮੈਂ ਕਿਹਾ ਚੜ੍ਹਦੇ ਜੇਠ ਆ ਜੀ।
ਚਿੱਟਾ ਜੀ
ਟੈਂਪੂ ਲੈ ਕੇ ਆਇਆ ਸੀ, ਟੈਂਪੂ 'ਚ
ਅੱਛਾ।
ਉਹ ਚੂੜ ਵਾਲੀਆਂ ਚ ਸੀ ਬੱਕਰਾ,
ਛੱਡ ਕੇ ਗਿਆ ਸੀ।
ਹੂੰ,
ਚੂੜ ਵਾਲੀਆਂ ਚ ਸੀ।
ਹਾਂ,
ਤਾਰੀ ਆ ਕਹਿੰਦਾ ਸੀ ਕੰਡ ਤੂੰ ਚੂੜ ਵਾਲੀਆਂ ਦੇ।
ਹਾਂ, ਇਹਦੇ
ਇਹਦੇ ਕੱਟ ਆ?
ਹਾਂ, ਉਹ ਬੱਕਰੇ ਦੇ ਕੰਡ ਸੀਗੀ, ਬਹੁਤ ਦੂਰ ਤੇ ਗਿਆ।
ਉਹਨਾਂ ਦੇ ਕੰਡ ਸੀਗੀ, ਉਹਨੇ ਦੇਖੇ ਨੇ।
ਉਹਦੇ ਕੰਡ ਤੀ, ਉਹ ਤਾਂ ਬਹੁਤ ਬੱਕਰਾ ਜਵਾਨ ਤੀ, ਐਡਾ ਉੱਚਾ
ਉਹ ਹੈਗੀਆਂ ਨੇ ਹਜੇ।
9 ਗੱਠ ਲੰਬਾ ਸੀਗਾ।
ਤੀ।
ਅੱਛਾ,
ਹਾਂ,
ਉਹਨਾਂ ਦੇ ਬਾਹੂਆਂ ਦੇ ਕੰਡ ਦੀ ਮਾੜੀ ਮਾੜੀ ਢੂਹਿਆਂ ਤੇ ਕਮਰੋੜਾਂ।
ਤੂੰ ਹੈ ਤੇ ਹੈ।
ਬਹੁਤ ਬੱਕਰਾ ਜਵਾਨ ਤੀ, ਓਡੇ ਜਵਾਨ ਤਾਂ ਬੱਕਰੇ ਨਹੀਂ ਹੁੰਦੇ ਹੁਣ।
ਹਾਂ, ਉਹਦੇ ਬੋਕ ਦਾ ਉਹਦਾ ਬੋਕ ਯਾਰ
ਓਡਾ ਹੁਣ ਬੱਕਰਾ ਹੈ ਨਹੀਂ ਕਿਸੇ ਦਾ ਵੀ, ਕਹਿਣ ਨੂੰ
ਅੱਛਾ,
ਖੌਰੂ ਲਾਉਂਦੇ ਸੀ।
ਕੁਛ ਮਰਜੀ, 9 ਗੱਠ ਲੰਬਾ ਸੀ।
ਠੀਕ ਹੈ।
ਆ ਲਾਲੇ ਕੋਲੇ ਜੰਮਿਆ ਉਹ।
ਹੈਂ ਕਿਹਦੇ?
ਉਹ ਲਾਲੇ ਕੋਲ, ਚੰਡੀਗੜ੍ਹੀਏ ਕੋਲੇ।
ਲਾਲੇ ਕੋਲੇ, ਉਹ ਲਾਲੇ ਨੂੰ ਦੇ ਦੀ ਆਪਾਂ ਬੱਕਰੀ ਇੱਕ ਜੱਟਾਂ ਦੀ ਬੱਕਰੀ।
ਅੱਛਾ, ਹੈਗਾ ਕੰਡ ਵਾਲਾ।
ਉਹ ਬਾਵਾ ਵੱਡਾ ਲੰਮਾ।
ਹਾਂ, ਕੰਡ ਹੈਗੀ ਢੂਹੇ ਦੇ ਮਾੜੀ ਮਾੜੀ।
ਚੂੜ ਵਾਲੀਆਂ ਦੇ ਕੰਡ ਸੀ ਹੈ,
ਹਾਂ, ਚੂੜ ਵਾਲੀਆਂ ਦੇ ਕੰਡ ਤੀ। ਹੁਣ ਤਾਂ ਨੌ
ਤਾਂ ਹੀ ਉਹ ਕਹਿੰਦੇ ਹੁੰਦੇ ਆ ਵੀ ਕੰਡ ਵਾਲੀ ਬੱਕਰੀ ਦੁੱਧ ਜ਼ਿਆਦਾ ਦਿੰਦੀ ਹੈ।
ਦੁੱਧ ਵੱਧ ਸੀ ਇਹਨਾਂ ਦੇ,
ਹਾਂ।
ਕੰਡ ਵਾਲੀਆਂ ਬੱਕਰੀਆਂ ਤਾਂ ਸਾਰੀਆਂ ਚੂੜ ਦੇ ਅਸਲੇ ਸੀਗੇ।
ਅੱਛਾ,
ਹਾਂ, ਚੂੜੇ
ਉਹਦਾ ਹੀ ਨਾਮ ਚੱਲਿਆ ਯਾਰ।
ਠੀਕ ਹੈ।
ਚੂੜ ਹੋ ਗਈ ਕੇਰਾਂ।
ਹੂੰ
ਜਦ ਉਹਨੇ ਮੈਨੂੰ ਇੱਥੇ ਕਿ ਨਾ 5 ਬੱਕਰੀਆਂ ਦਿੱਤੀਆਂ ਨੇ, ਮੈਂ ਕਿਹਾ ਮੇਰੀਆਂ ਤਾਂ ਗਧਿਆਂ ਵਰਗੀਆਂ ਬੱਕਰੀਆਂ ਨੇ, ਮੈਂ ਕਿਵੇਂ ਨਾ। ਜਾਗਰ ਨੇ ਭੇਜਤਾ ਵੀ ਦਰਸ਼ਨ ਨੂੰ ਬੱਕਰੀਆਂ ਦੇ ਜਾ, ਪੈਸੇ ਮੇਰੇ ਤੋਂ ਲੈ ਲਈ।
ਹੂੰ
ਚੱਲ ਇੱਥੇ ਆ ਗਿਆ ਲੈ ਕੇ, ਉਹ ਕਹਿੰਦਾ ਲੈ ਲਾ ਬੱਕਰੀਆਂ, ਚੂੜ ਚੂੜ ਕਰਕੇ ਉੱਠੇਗਾ।
ਹੂੰ
ਜਦ ਸਾਲੀਆਂ ਸੂਈਆਂ ਮੇਰੀਆਂ ਗਧਿਆਂ ਵਰਗੀਆਂ, ਉਹ ਨਿੱਕੀ ਨਿੱਕੀਆਂ ਕਹਿਣ ਤੂੰ ਰਲਾ ਤਾਂ ਸਹੀ ਨਾਲ।
ਹੂੰ ਦੁੱਧ ਵੱਧ ਦਿੰਦੀਆਂ ਹੈ।
ਉਹ 4-4 ਕਿਲੋ ਤੋਂ ਦੂਈ ਲਈ ਜਾਂਦੀਆਂ ਸੀ, ਸਾਡੀ ਸੇਵਾ ਸੀਗੀ।
ਠੀਕ ਹੈ।
ਹਾਂ, ਬਹੁਤ ਬੱਕਰੀਆਂ ਤਕੜੀਆਂ ਤੀਆਂ, ਚੂੜ ਵਾਲੀਆਂ ਵਰਗੀਆਂ ਕਿਤੇ ਘਰ ਘਰ ਨਹੀਂ ਪਈਆਂ।
ਹੁਣ ਨਹੀਂ ਹੈਗਾ ਨਾ ਅਸਲਾ ਉਹ।
ਹੁਣ ਤਾਂ ਮੈਂ ਕਹਿੰਦਾ ਕਿਸੇ ਕੋ ਹੈ ਨਹੀਂ। ਬੂੜ ਵਾਲਿਆਂ ਕੋ ਤੀ, ਰੱਬੋ ਵਾਲਿਆਂ ਕੋ ਤੀ, ਰਾਣੇ ਕੋ ਤੀ, ਇਹਨਾਂ ਕੋ ਸਾਰਾ ਅਸਲਾ ਚੂੜ ਵਾਲਾ ਹੀ ਸੀ।
ਚੂੜ ਵਾਲੇ ਸੀ ਇਹਨਾਂ ਕੋਲੇ।
ਠੀਕ ਹੈ।
ਹਾਂ
ਉਹ ਜਿਹੜੀ ਆਪਣੇ ਘਰੇ ਬੌਮੀ ਦੀ ਫੋਟੋ ਆ, ਉਹਨਾਂ ਦੀ ਆ ਫੋਟੋ।
ਉਹ
ਹਾਂ, ਉਹਨਾਂ ਦੀ ਆ।
ਉਹ ਜਿਹੜੀ ਆਪਣੇ ਲੋਹੀ ਘਰੇ ਫੋਟੋ ਲੱਗੀ ਆ, ਉਹ ਘਰੋਂ ਉਹਨਾਂ ਦੇ ਆਈ ਆ ਜੱਟਾਂ ਦੀ ਬੱਕਰੀ।
ਚੂੜ ਵਾਲਿਆਂ ਦੀ ਹੈ। ਹਾਂ,
ਉਹਨੇ ਕੱਢਿਆ ਆ ਫਿਰ ਕੇ ਦੁੱਧ ਸਾਲੀ ਨੂੰ।
ਠੀਕ ਹੈ, ਠੀਕ ਹੈ। ਵੀ ਬਾਹਰਲੀ ਚਰਾਈ ਤੇ,
ਚੱਲ ਕਾਲੇ ਲਾ ਉੱਥੇ।
ਵੀ ਬਾਹਰਲੀ ਚਰਾਈ ਤੇ ਕੱਢਿਆ ਤਾਰੀ ਉਹਨੇ। ਠੀਕ ਹੈ।
ਚੰਗਾ ਤਾਰੀ, ਹੁਣ ਦਈਏ ਕਿਹੜਾ?
ਹਾਂ ਹਾਂ, ਹੁਣ ਗੇੜਾ ਦਿੰਨੇ। ਠੀਕ ਆ ਬਾਬਾ, ਧੰਨਵਾਦ ਤੁਹਾਡਾ ਜਿਹਨੇ ਸਾਨੂੰ ਗੱਲਾਂ ਦੱਸੀਆਂ।
ਚੰਗਾ ਮੱਲਾ, ਠੀਕ ਆ ਭਾਈ।